ਪੰਜਾਬ ਦੇ ਵਿੱਚ ਕਈ ਰਾਜਾਂ ਦੇ ਵਿੱਚ ਇਸ ਵਕਤ ਅ, ਬਾਰਿਸ਼ ਦੇ ਕਾਰਨ ਯੈਲੋ ਅਲਰਟ ਜਿਹੜਾ ਹੈ ਉਹ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਜਲੰਧਰ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ। ਜਲੰਧਰ ਦੇ ਵਿੱਚ ਇਸ ਵਕਤ ਯੈਲੋ ਅਲਰਟ ਅ, ਜਿਹੜਾ ਹੈ ਉਹ ਦੱਸਿਆ ਗਿਆ ਹੈਗਾ ਹੈ। ਬੀਤੀ ਰਾਤ ਤੋਂ ਲਗਾਤਾਰ ਜਲੰਧਰ ਦੇ ਵਿੱਚ ਜਿਹੜਾ ਹੈਗਾ ਹੈ ਉਹ ਤੇਜ਼ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਵਕਤ ਤਕਰੀਬਨ ਜਿਹੜਾ ਹੈ ਉਹ ਸਮਾਂ ਤਿੰਨ ਵਜਣ ਦੇ ਕਰੀਬ ਤਿੰਨ ਵਜਣ ਦੇ ਕਰੀਬ ਕਰੀਬ ਹੈ, ਤਾਂ ਅ, ਹੁਣ ਤੱਕ ਜਿਹੜਾ ਹੈ ਸਟਿਲ ਬਾਰਿਸ਼ ਜਿਹੜੀ ਹੈ ਉਹ ਪੈਂਦੀ ਹੋਈ ਨਜ਼ਰ ਆ ਰਹੀ ਹੈ। ਮੇਰੇ ਪਿੱਛੇ ਤੁਸੀਂ ਜ਼ਰੂਰ ਤਸਵੀਰ ਦੇਖੋ, ਇਹ ਬਾਰਿਸ਼ ਦੀ ਤਸਵੀਰ ਤੁਹਾਨੂੰ ਮੈਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਜਿੱਥੇ ਅ, ਬਰਸਾਤ ਜਿਹੜੀ ਹੈ ਉਹ ਪ੍ਰੋਪਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅ, ਹਾਲਾਂਕਿ ਅ, ਲਗਾਤਾਰ ਬਰਸਾਤ ਜਿਹੜੀ ਹੈ ਉਹ ਬੀਤੀ ਰਾਤ ਤੋਂ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅ, ਇਸ ਬਰਸਾਤ ਅ, ਦੇ ਕਾਰਨ ਜਿਹੜਾ ਹੈਗਾ ਹੈ ਉਹ ਅ, ਕਾਰਨ ਜਿਹੜਾ ਹੈਗਾ ਹੈ ਉਹ ਯੈਲੋ ਅਲਰਟ ਜਾਰੀ ਹੋਇਆ ਹੈ, ਜਿਸ ਦੇ ਵਿੱਚ ਲੁਧਿਆਣਾ ਲੁਧਿਆਣਾ ਜਲੰਧਰ, ਅ, ਉਸ ਦੇ ਨਾਲ ਬਠਿੰਡਾ, ਚੰਡੀਗੜ੍ਹ ਅਤੇ ਹੋਰ ਅ, ਵੱਡੇ ਸ਼ਹਿਰਾਂ ਦਾ ਜਿਹੜਾ ਹੈ ਉਹ ਨਾਮ ਵੀ ਇਸ ਲਿਸਟ ਦੇ ਵਿੱਚ ਐਡ ਕੀਤਾ ਗਿਆ ਹੈ, ਜਿਸ ਦੀ ਤਸਵੀਰ ਸੋਸ਼ਲ ਮੀਡੀਆ ਦੇ ਉੱਪਰ, ਕਿਉਂਕਿ ਲਗਾਤਾਰ ਬਾਰਿਸ਼ ਪੈ ਰਹੀ ਹੈ, ਬਾਰਿਸ਼ ਪੈਣ ਦੇ ਕਾਰਨ ਜਿਹੜਾ ਹੈਗਾ ਹੈ ਉਹ ਲਗਾਤਾਰ ਅ, ਮੌਸਮ ਅ, ਕਰਵਟ ਬਦਲ ਰਿਹਾ ਹੈ, ਬਰਸਾਤ ਦਾ ਪਾਣੀ ਜਿਹੜਾ ਹੈ ਉਹ ਇਕੱਠਾ ਹੋ ਰਿਹਾ ਹੈ। ਹਾਲਾਂਕਿ ਕਈ ਚੀਜ਼ਾਂ ਦੀ ਪੋਲ ਵੀ ਇਸ ਬਰਸਾਤ ਦੇ ਨਾਲ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਨਗਰ ਨਿਗਮ ਵੱਲੋਂ ਬਰਸਾਤ ਦੇ ਕੰਮਾਂ ਅ, ਨੂੰ ਜਿਹੜਾ ਹੈਗਾ ਹੈ ਉਹ ਪੂਰਾ ਕੀਤਾ ਜਾਣਾ ਸੀਗਾ, ਪਰ ਹਜੇ ਤੱਕ ਹਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਨਗਰ ਨਿਗਮ ਵੱਲੋਂ ਜਿਹੜਾ ਹੈ ਉਹ ਕੰਮ ਪੂਰੇ ਨਹੀਂ ਕੀਤੇ ਗਏ ਨੇ, ਜਿਸ ਕਾਰਨ ਅ, ਜਦੋਂ ਵੀ ਅ, ਪੋਸ਼ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਬਰਸਾਤ ਹੁੰਦੀ ਹੈ ਅ, ਤਾਂ ਉੱਥੇ ਜਿਹੜਾ ਹੈਗਾ ਹੈ ਉਹ ਬਰਸਾਤ ਦਾ ਪਾਣੀ ਇਕੱਠਾ ਹੁੰਦਾ ਹੈ ਤੇ ਉਸ ਤੋਂ ਬਾਅਦ ਆਮ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਅ, ਜਲੰਧਰ ਅ, ਦਾ ਮਾਡਲ ਟਾਊਨ ਇਲਾਕਾ ਹੈ, ਜਿਸ ਜਗ੍ਹਾ ਦੇ ਉੱਤੇ ਅ, ਇਸ ਵਕਤ ਤਾਂ ਸ਼ਾਇਦ ਪਾਣੀ ਤੁਹਾਨੂੰ ਜਿਹੜਾ ਹੈ ਉਹ ਨਹੀਂ ਦਿਖ ਰਿਹਾ ਹੋਵੇਗਾ, ਪਰ ਜੇਕਰ ਇਸ ਜਗ੍ਹਾ ਦੇ ਉੱਤੇ ਦਸ ਮਿੰਟ ਵੀ ਤੇਜ਼ ਬਰਸਾਤ ਹੋ ਜਾਵੇ ਤਾਂ ਪਾਣੀ ਜਿਹੜਾ ਹੈ ਉਹ ਕਾਫੀ ਇਕੱਠਾ ਦੇਖਣ ਨੂੰ ਮਿਲੇਗਾ। ਅਪਡੇਟ ਅ, ਤੁਹਾਨੂੰ ਜ਼ਰੂਰ ਮੈਂ ਦਿਖਾਣਾ ਚਾਹੁੰਦਾ, ਕਿਉਂਕਿ ਰਾਤ ਤੋਂ ਹੀ ਬਰਸਾਤ ਪੈ ਰਹੀ ਹੈ ਤੇ ਰਾਤ ਤੋਂ ਹੀ ਜਲੰਧਰ ਦਾ ਮੌਸਮ ਜਿਹੜਾ ਹੈ ਉਹ ਕਾਫੀ ਠੰਡਾ ਹੋਇਆ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਅ, ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਜਿਹੜੀ ਹੈਗੀ ਹੈ ਉਸਦਾ ਅ, ਪੈਮਾਨਾ ਜਿਹੜਾ ਹੈਗਾ ਉਹ ਕਾਫੀ ਹਾਈ ਹੁੰਦਾ ਹੈ, ਪਰ ਜਿਸ ਤਰੀਕੇ ਦੇ ਨਾਲ ਹੁਣ ਅ, ਬਰਸਾਤ ਪੈ ਰਹੀ ਹੈਗੀ ਹੈ ਜਾਂ ਫਿਰ ਉਸਦੇ ਅ, ਨਤੀਜੇ ਜਿਹੜੇ ਨੇ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ, ਉਹ ਵੀ ਕਾਫੀ ਅ, ਹੈਰਾਨ ਕਰ ਦੇਣ ਵਾਲੇ ਨੇ। ਇਹ ਤਸਵੀਰ ਤੁਸੀਂ ਜ਼ਰੂਰ ਦੇਖੋ ਲੋਕ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੈਗਾ ਹੈ ਜੇਕਰ ਬਰਸਾਤ ਨਾ ਪਵੇ। ਜਿਸ ਤਰੀਕੇ ਦੇ ਨਾਲ ਇਹ ਬਰਸਾਤ ਪੈ ਰਹੀ ਹੈ ਤਾਂ ਅ, ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਪਰ ਖਾਸ ਰਿਪੋਰਟ, ਖਾਸ ਤਸਵੀਰਾਂ, ਕਿਉਂਕਿ ਬਰਸਾਤ ਦੇ ਦਿਨ ਚੱਲ ਰਹੇ ਨੇ। ਬਰਸਾਤ ਦੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੀ ਹੈ ਉਹ ਮੌਸਮ ਕਰਵਟ ਬਦਲ ਰਹੀ ਹੈ ਤੇ ਹੁਣ ਜਿਵੇਂ ਪਹਿਲਾਂ ਇੱਕ ਦਿਨ ਬਰਸਾਤ ਹੁੰਦੀ ਸੀ ਅਤੇ ਦੂਸਰੇ ਦਿਨ ਧੁੱਪ ਨਿਕਲ ਜਾਂਦੀ ਸੀ, ਉਸ ਤਰੀਕੇ ਦੀਆਂ ਤਸਵੀਰਾਂ ਵੀ ਦੇਖਣ ਨੂੰ ਸਾਹਮਣੇ ਮਿਲਦੀਆਂ ਸੀ, ਜਾਂ ਫਿਰ ਬਰਸਾਤ ਹੁੰਦੀ ਸੀ, ਉਸ ਤੋਂ ਬਾਅਦ ਸਿੱਧਾ ਧੁੱਪ ਨਿਕਲ ਜਾਂਦੀ ਸੀ, ਉਸ ਤਰੀਕੇ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਸੀ। ਪਰ ਹੁਣ ਅੱਜ ਦੇ ਦਿਨ ਤੋਂ, ਯਾਨੀ ਕਿ ਅੱਜ ਅ, ਉਨੱਤੀ ਤਰੀਕ ਤੋਂ ਜਿਹੜਾ ਹੈਗਾ ਹੈ ਅ, ਬਰਸਾਤ ਜਿਹੜੀ ਹੈ ਉਹ ਲਗਾਤਾਰ ਹੋਇਆ ਕਰੇਗੀ। ਸੱਤ ਸੱਤ ਦਿਨ, ਅੱਠ ਅੱਠ ਦਿਨ ਜਿਹੜਾ ਹੈ ਉਹ ਲਗਾਤਾਰ ਬਰਸਾਤ ਹੋਵੇਗੀ ਅਤੇ ਇਸ ਦੇ ਨਾਲ ਅ, ਲੋਕਾਂ ਨੂੰ ਵੀ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਤੁਸੀਂ ਤਸਵੀਰ ਦੇਖੋ, ਇਹ ਪ੍ਰੋਪਰ ਤੁਹਾਨੂੰ ਤਸਵੀਰ ਦਿਖਾਉਣ ਦੀ ਮੈਂ ਜ਼ਰੂਰ ਕੋਸ਼ਿਸ਼ ਕਰ ਰਿਹਾ ਵਾਂ। ਅ, ਆਮ ਜਨਜੀਵਨ ਇਸ ਵਕਤ ਪ੍ਰਭਾਵਿਤ ਬਹੁਤ ਜ਼ਿਆਦਾ ਹੋਇਆ ਹੈ ਕਿਉਂਕਿ ਬਰਸਾਤ ਲਗਾਤਾਰ ਅ, ਪੈਣਾ ਸ਼ੁਰੂ ਹੋ ਗਿਆ ਹੈ ਹਰੇਕ ਸੜਕਾਂ ਦੇ ਉੱਪਰ, ਹਰੇਕ ਅ, ਥਾਵਾਂ ਦੇ ਉੱਪਰ। ਕੈਮਰਾ ਪਰਸਨ ਜ਼ਰੂਰ ਕਹੂੰਗਾ ਜ਼ੂਮ ਕਰਕੇ ਜ਼ਰੂਰ ਦਿਖਾਵੇ, ਹਰੇਕ ਸੜਕਾਂ ਦੇ ਉੱਪਰ, ਹਰੇਕ ਥਾਵਾਂ ਦੇ ਉੱਪਰ ਬਰਸਾਤ ਅ, ਜਿਹੜੀ ਹੈਗੀ ਆ ਉਹ ਅ, ਕਾਫੀ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਕਾਰਨ ਅ, ਜਿਹੜੇ ਵੀ ਵਿਅਕਤੀ ਮੋਟਰਸਾਈਕਲ, ਸਕੂਟਰ ਅ, ਦੇ ਉੱਪਰ ਜਾ ਰਹੇ ਨੇ ਤਾਂ ਉਹਨਾਂ ਨੂੰ ਵੀ ਜਿਹੜਾ ਹੈਗਾ ਉਸ ਬਰਸਾਤ ਦਾ ਅ, ਜਿਹੜਾ ਹੈਗਾ ਹੈ ਉਹ ਅ, ਨੁਕਸਾਨ ਵੀ ਕਹਿ ਸਕਦੇ ਹੋ ਅਤੇ ਆਨੰਦ ਵੀ ਕਈ ਲੋਕ ਜਿਹੜੇ ਉਹ ਮਾਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਖਾਸ ਜਿਹੜੀਆਂ ਨੇ ਉਹ ਜਲੰਧਰ ਦੀਆਂ ਦਿਖਾਉਣ ਦੀ ਕੋਸ਼ਿਸ਼ ਕੀ ਕਰ ਰਹੇ ਹਾਂ, ਜਿੱਥੇ ਬਰਸਾਤ ਕਾਫੀ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਕਰੀਬਨ ਕੱਲ ਬੀਤੀ ਰਾਤ ਤੋਂ ਜਿਹੜਾ ਹੈ ਉਹ ਬਰਸਾਤ ਜਲੰਧਰ ਸ਼ਹਿਰ ਦੇ ਵਿੱਚ ਹੋ ਰਹੀ ਹੈ ਤੇ ਹੁਣ ਸਟਿਲ ਤਿੰਨ ਤਿੰਨ ਵੱਜ ਕੇ ਜਿਹੜਾ ਹੈਗਾ ਹੈ ਉਹ ਅਠਾਈ ਮਿੰਟ ਹੋਏ ਨੇ, ਤਾਂ ਸਟਿਲ ਜਿਹੜੀ ਹੈ ਉਹ ਬਰਸਾਤ ਆਪਣੇ ਜੋਰਾਂ ਸ਼ੋਰਾਂ ਦੇ ਵਿੱਚ ਚੱਲਦੀ ਹੋਈ ਨਜ਼ਰ ਆ ਰਹੀ, ਜਿਸ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਸ਼ਹਿਰ ਦੇ ਵਿੱਚ ਕੀ ਹਾਲਾਤ ਨੇ, ਉਹ ਤੁਸੀਂ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਕਿਸੇ ਸ਼ਹਿਰ ਦੇ ਵਿੱਚੋਂ ਇਹ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਸ਼ਹਿਰ ਅ, ਜਾਂ ਫਿਰ ਇਲਾਕੇ ਦਾ ਜਿਹੜਾ ਹੈ ਉਹ ਨਾਮ ਜ਼ਰੂਰ ਦੱਸਿਓ, ਕਿੰਨਾ ਕੁ ਪਾਣੀ ਤੁਹਾਡੇ ਇਲਾਕੇ ਵਿੱਚ ਪੈ ਰਿਹਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।